ਪਿੰਡ ਘਰਿਆਲਾ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੀ ਹੋਈ ਹੰਗਾਮੀ ਮੀਟਿੰਗ। ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਅੱਜ ਦਿਨ ਸੋਮਵਾਰ ਪੰਜ ਵਜੇ ਦੇ ਕਰੀਬ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੀ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਵੱਡੇ ਪੱਧਰ ਤੇ ਸੂਬਾ ਪੱਧਰੀ ਕਿਸਾਨ ਆਗੂਆਂ ਨੇ ਹਿੱਸਾ ਲਿਆ। ਇਸ ਉਪਰੰਤ ਗੱਲਬਾਤ ਕਰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਵਾਈਸ ਪ੍ਰਧਾਨ ਸੁਖਵੰਤ ਸਿੰਘ ਦੁਬਲੀ ਨੇ ਕਿਹਾ ਕਿ ਅੱਜ ਇਸ ਮੀਟਿੰਗ ਵਿੱਚ ਚਾਰ ਅਪ੍ਰੈਲ ਨੂੰ ਫਿਰੋਜ਼ਪੁਰ ਵਿਖੇ ਲੱਗਣ ਜਾ ਰਹੇ ਧਰਨੇ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਹੋਰ ਕੀ ਜਾਣਕਾਰੀ ਦਿੱਤੀ ਇਹਨਾਂ ਕਿਸਾਨ ਆਗੂਆਂ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੀ ਸੂਬੇ ਦੀ ਮੀਟਿੰਗ ਸਾਡੇ ਵਾਈਸ ਪ੍ਰਧਾਨ ਸੁਖਵੰਤ ਸਿੰਘ ਦੁਬਲੀ ਦੇ ਗ੍ਰਹਿ ਵਿਖੇ ਕੀਤੀ ਗਈ ਆ, ਜਿਸ ਦੇ ਵਿੱਚ ਸਾਡੇ ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਫਿਰੋਜ਼ਪੁਰ ਦੇ ਸੁਖਦੇਵ ਸਿੰਘ ਮੰਡ ਨਾਲ ਜਿਹੜੀ ਏਜੰਟਾਂ ਨੇ ਠੱਗੀ ਮਾਰੀ ਆ ਸਾਢੇ ਤੇਰਾਂ ਚੌਦਾਂ ਲੱਖ ਰੁਪਏ ਦੀ, ਤੇ ਜਿਹੜਾ ਮੁੰਡਾ ਵਾ ਉੱਥੋਂ ਵਾਪਸ ਫੇਰ ਪੰਜਾਬ ਆ ਗਿਆ ਵਾ, ਉਹਨੇ ਵਿਚਾਰੇ ਦੇ ਨਾਲ ਬਹੁਤ ਬਦਸਲੂਕੀ ਹੁੰਦੀ ਰਹੀ ਹੈ ਉਸ ਦੇਸ਼ ਦੇ ਵਿੱਚ। ਤੇ ਇਹ ਸੁਖਦੇਵ ਸਿੰਘ ਮੰਡ ਡੀਐਸਪੀ ਫਿਰੋਜ਼ਪੁਰ ਨੂੰ, ਡੀਐਸਪੀ ਜੀਰਾ ਘੱਟੋ ਘੱਟ ਇੱਕ ਮਹੀਨਾ ਉਹਦੇ ਦਫ਼ਤਰ ਦੇ ਵਿੱਚ ਗੇੜੇ ਮਾਰੇ। ਫੇਰ ਇਹਨਾਂ ਨੇ ਐਸਐਸਪੀ ਫਿਰੋਜ਼ਪੁਰ ਨੂੰ ਮੰਗ ਪੱਤਰ ਵੀ ਦਿੱਤਾ, ਜਿਹਦਾ ਕੋਈ ਜਵਾਬ ਨਹੀਂ ਆਇਆ। ਹੁਣ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿਹੜੀ ਇਹ ਜਥੇਬੰਦੀ ਆ, ਇਹ ਹੁਣ ਲਾਏਗੀ ਡਿਪਟੀ ਜੀਰਾ ਦੇ ਬੂਹੇ ਅਗਾੜੀ ਧਰਨਾ, ਤੇ ਜਿਹਦੇ ਵਿੱਚ ਪ੍ਰਸ਼ਾਸਨ ਤੇ ਡਿਪਟੀ ਜੀਰਾ ਉਹ ਜ਼ਿੰਮੇਵਾਰ ਹੋਣਗੇ, ਕਿਉਂਕਿ ਸਾਡੇ ਨਾਲ ਇਹੋ ਜਿਹੀਆਂ ਜਿਹੜੀਆਂ ਠੱਗੀਆਂ ਵੱਜਣ ਡਈਆਂ ਕਿਸਾਨਾਂ ਦੇ ਨਾਲ, ਇਹ ਕਿਉਂ ਵੱਜਦੀਆਂ? ਕੀ ਉਹਨਾਂ ਬੰਦਿਆਂ ਨੂੰ ਪੁੱਛਿਆ ਨਹੀਂ ਜਾ ਸਕਦਾ? ਜਿਹੜੇ ਬੰਦਿਆਂ ਨੇ ਪੰਦਰਾਂ ਸੋਲਾਂ ਲੱਖ ਰੁਪਏ ਦੀ ਠੱਗੀ ਮਾਰੀ ਆ, ਉਹਨਾਂ ਨੂੰ ਪੁੱਛਿਆ ਨਹੀਂ ਜਾ ਸਕਦਾ ਸੱਦ ਵੀ ਤੁਹਾਡੇ ਕੋਲ ਕਿਹੜੀ ਚੀਜ਼ ਆ ਜਿਹੜੀ ਤੁਸੀਂ ਇਹ ਮਤਲਬ ਇਸ ਤਰ੍ਹਾਂ ਬੈਠੇ ਜੋ ਕਰ ਲੁਕੋ ਕੇ ਬੰਦੇ ਨੂੰ? ਅੱਜ ਤੱਕ ਹਜੇ ਤੱਕ ਬੰਦਿਆਂ ਨੂੰ ਮੂੰਹ ਤੇ ਨਹੀਂ ਲਿਆਂਦਾ ਗਿਆ। ਵੇਖੋ ਪ੍ਰਸ਼ਾਸਨ ਦੇ ਕੰਮ, ਇਹ ਸਰਾਸਰ ਧੱਕਾ। ਚਾਰ ਤਰੀਕ ਚਾਰ ਤਰੀਕ ਨੂੰ ਹੁਣ ਜਿਹੜਾ ਧਰਨਾ ਲੀਕ ਦਿੱਤਾ ਗਿਆ ਵਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ। ਜੋ ਅੱਜ ਸਾਡੀ ਇੱਥੇ ਮੇਰੇ ਗ੍ਰਹਿ ਵਿਖੇ ਮੀਟਿੰਗ ਹੋਈ ਆ, ਇਹਦੇ ਵਿੱਚ ਫਿਰੋਜ਼ਪੁਰ ਦੇ ਤਿੰਨ ਮੁੱਦੇ ਨੇ ਜੋ ਐਸਐਸਪੀ ਸਾਹਿਬ ਦੀ ਨਿਗਾਹ ਦੇ ਵਿੱਚ ਆ, ਉੱਥੋਂ ਮਾਰਕ ਆ ਕੇ ਡੀਐਸਪੀ ਸਾਹਿਬ ਨੂੰ ਵੀ ਦਿੱਤੇ ਗਏ ਆ।
ਉਹਨਾਂ ਦੇ ਵਿੱਚ ਖਾਸ ਕਰਕੇ ਇੱਕ ਮੁੱਦਾ ਸਾਡਾ ਏਜੰਟਾਂ ਦਾ ਵਾ, ਜਿਹਦੇ ਵਿੱਚ ਸਾਡੇ ਕਿਸਾਨ ਆਗੂ ਦੇ ਜ਼ਿਲ੍ਹਾ ਪ੍ਰਧਾਨ ਦੇ ਕਾਫੀ ਨੁਕਸਾਨ ਹੋਇਆ ਪੈਸਿਆਂ ਦਾ, ਬੱਚਾ ਉੱਥੋਂ ਵਾਪਸ ਆ ਗਿਆ। ਮੈਂ ਡਿਪਟੀ ਸਾਹਿਬ ਨਾਲ ਵੀ ਹੁਣ ਫੋਨ ਤੇ ਗੱਲ ਕੀਤੀ ਆ, ਉਹ ਵੀ ਟਾਲ ਮਟੋਲ ਕਰ ਰਹੇ ਆ। ਜਿਉਂ ਅਸੀਂ ਬਾਈ ਨੇਮ ਬੰਦਿਆਂ ਦੇ ਨਾਂ ਦੇ ਰਹੇ ਆ, ਇਹਨਾਂ ਬੰਦਿਆਂ ਨੇ ਸਾਡੇ ਨਾਲ ਠੱਗੀ ਮਾਰੀ ਆ ਕਾਫੀ ਲੱਖਾਂ ਰੁਪਈਆਂ ਦੀ ਆ, ਤੇ ਉਹ ਬੰਦਿਆਂ ਨੂੰ ਆ ਸੱਦੇ, ਉਹਨਾਂ ਦੇ ਪਰਚਾ ਕਰੇ, ਨਹੀਂ ਤੇ ਸਾਡੇ ਸਾਹਮਣੇ ਪੁੱਛੇ ਉਹਨਾਂ ਨੂੰ। ਜੇ ਉਹ ਮੰਨਦੇ ਨਹੀਂ ਤੇ ਫੇਰ ਉਹਨਾਂ ਤੇ ਸਰਕਾਰ ਕਾਰਵਾਈ ਕਰੇ। ਅਸੀਂ ਇਹ ਮੰਗ ਰੱਖੀ ਆ, ਜੇ ਨਾ ਸਾਡੀ ਡੀਐਸਪੀ ਸਾਹਿਬ ਨੇ ਕੱਲ੍ਹ ਤੱਕ ਜਾਂ ਪਰਸੋਂ ਤੱਕ ਕੋਈ ਹੱਲ ਕੀਤਾ, ਅਸੀਂ ਚਾਰ ਤਰੀਕ ਦਾ ਧਰਨਾ ਲਿਖਿਆ ਹੋਇਆ ਪੂਰੀ ਜਥੇਬੰਦੀ ਦਾ, ਅਸੀਂ ਜ਼ੋਰ ਸ਼ੋਰ ਤੇ ਡਿਪਟੀ ਦਫ਼ਤਰ ਦੇ ਅੱਗੇ ਧਰਨਾ ਲਾਵਾਂਗੇ। ਜੇ ਸਾਡੀ ਉੱਥੇ ਮੰਗ ਨਹੀਂ ਮੰਨੀ ਜਾਂਦੀ, ਫਿਰ ਅਸੀਂ ਉੱਥੇ ਬੈਠੇ ਹੀ ਕੋਈ ਕਰਕੇ ਸਲਾਹ ਅਗਲੀ ਕ- ਕਾਰਵਾਈ ਦੀ ਉਦੋਂ ਹੀ ਤੁਰੰਤ ਹੀ ਸ਼ੁਰੂ ਕਰਾਂਗੇ ਅਗਲੀ ਕਾਰਵਾਈ। ਜੇ ਡੀਐਸਪੀ ਸਾਹਿਬ ਨੇ ਉਹਨਾਂ ਨੂੰ ਸੱਦ ਕੇ ਉਹਨਾਂ ਦੇ ਪਰਚੇ ਨਾ ਕੀਤੇ ਜਾਂ ਸਾਡੇ ਸਾਹਮਣੇ ਸਾਡੀ ਮਾਇਆ ਨਾ ਦਵਾਈ ਜਿੰਨੀ ਹੈਗੀ ਆ, ਕਿਉਂਕਿ ਉਹ ਬੰਦੇ ਲੋਕਲ ਇੱਥੋਂ ਦੇ ਨੇ, ਉਹਨਾਂ ਦੇ ਬੱਚੇ ਬਾਹਰ ਨੇ। ਇਹਨਾਂ ਬੱਚਿਆਂ ਨੇ, ਇੱਥੋਂ ਵਾਲੇ ਲੋਕਾਂ ਨੇ ਸਾਡੇ ਨਾਲ ਉੱਥੋਂ ਦਾ ਰੇਟ ਕਰਕੇ ਉਸ ਤੋਂ ਬਾਅਦ ਵੀ ਪੈਸੇ ਲਏ ਗਏ ਵੀ ਤੁਹਾਡੇ ਬੱਚੇ ਨਹੀਂ ਪੱਕਿਆਂ ਕਰਾਉਣਾ, ਉੱਥੇ ਉਹ ਕਰਨਾ। ਇਹਨਾਂ ਨੇ ਸਭ ਕੁਝ ਕਰਕੇ ਕਲੀਅਰ ਤੇ ਸਾਡੇ ਤੋਂ ਪੈਸੇ ਲੈ ਗਏ ਦੋ ਵਾਰੀ ਤਿੰਨ ਵਾਰੀ, ਤੇ ਸਾਡਾ ਬੱਚਾ ਫਿਰ ਉੱਥੋਂ ਵਾਪਸ ਆ ਗਿਆ। ਅਸੀਂ ਸਰਕਾਰ ਤੋਂ, ਅਸੀਂ ਐਸਐਸਪੀ ਸਾਹਿਬ ਤੋਂ ਹੀ ਮੰਗ ਕੀਤੀ ਆ, ਉਹਨੇ ਡਿਪਟੀ ਸਾਹਿਬ ਨੂੰ ਆਰਡਰ ਲਿਖ ਕੇ ਦਿੱਤੇ ਹੋਏ ਆ, ਪਰ ਇਹ ਟਾਲ ਮਟੋਲ ਕਰ ਰਹੇ ਨੇ। ਜੇ ਇਹਨਾਂ ਨਾ ਕਾਰਵਾਈ ਕੀਤੀ ਤੇ ਅਸੀਂ ਆਪਦਾ ਪੱਕੇ ਤੌਰ ਤੇ ਧਰਨਾ ਲਾਵਾਂਗੇ ਜਿੰਨਾ ਚਿਰ ਸਾਡਾ ਇੱਥੋਂ ਦਾ ਹੱਲ ਨਹੀਂ ਨਿਕਲਦਾ। ਧੰਨਵਾਦ।
ਸੁਖਦੇਵ ਸਿੰਘ ਮੰਡ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਡਿਸਟ੍ਰਿਕਟ ਫਿਰੋਜ਼ਪੁਰ ਦਾ ਆਗੂ, ਔਰ ਮੇਰੇ ਨਾਲ ਪੂਰੀ ਟੀਮ ਅੱਜ ਮਾਝੇ ਦੁਬਲੀ ਪਿੰਡ ਸਾਡੀ ਜਿਹੜੀ ਆ ਚਾਰ ਅਪ੍ਰੈਲ ਦੇ ਧਰਨੇ ਬਾਰੇ ਵਿਚਾਰ ਚਰਚਾ ਅਸੀਂ ਕੀਤੀ ਆ। ਉਹਦੇ ਵਿੱਚ ਸਾਨੂੰ ਧਰਨਾ ਲਾਉਣ ਦੀ ਕਿਉਂ ਲੋੜ ਪਈ ਵੀ ਅਸੀਂ ਤਿੰਨ ਕੁ ਉੱਥੇ ਕੰਮ ਆ, ਇੱਕ ਫੇਮੀ ਵਾਲੇ ਦਾ, ਇੱਕ ਸਾਡੇ ਆਪਣੇ ਬੱਚੇ ਦਾ ਵਾ ਬਾਹਰ ਦੇ ਦਾ, ਇੱਕ ਮੂੰਦ ਵਾਲੇ ਦਾ, ਉਹ ਦੋ ਹਜ਼ਾਰ ਦਸ ਦਾ ਕੰਮ ਲਟਕਦਾ ਆ ਰਿਹਾ। ਜਿਹੜਾ ਡੀਐਸਪੀ ਜੀਰਾ ਵਾ ਜਾਂ ਉੱਥੇ ਮੁਲਾਜ਼ਮ ਆ, ਇਹ ਟਾਲ ਮਟੋਲ ਸਾਨੂੰ ਕਰ ਰਹੇ ਨੇ। ਇਹ ਜਿਹੜੀ ਬਾਹਰ ਭੇਜਣ ਦੇ ਵਾਸਤੇ ਮੇਰੇ ਨਾਲ ਕੋਈ ਵੀਹ ਬਾਈ ਲੱਖ ਦੀ ਠੱਗੀ ਵੱਜੀ ਆ, ਉਹਦੇ ਵਿੱਚ ਸੁਖਚੈਨ ਸਿੰਘ ਸਨ ਸੁੱਚਾ ਸਿੰਘ ਪਿੰਡ ਭਲਵਾਨ ਕੇ, ਗੁਰਪ੍ਰੀਤ ਕੌਰ ਪਤਨੀ ਸੁ- ਅਹ ਸੁਖਚੈਨ ਸਿੰਘ, ਅਹ ਜੋਗਾ ਸਿੰਘ ਸਨ ਅਮਰ ਸਿੰਘ ਪਿੰਡ ਸ਼ੇਰਪੁਰ ਤਖਤੂ ਵਾਲਾ ਫਿਰੋਜ਼ਪੁਰ, ਔਰ ਦਵਿੰਦਰ ਕੌਰ ਪਤਨੀ ਜੋਗਾ ਸਿੰਘ, ਸਰਜੀਤ ਸਿੰਘ ਉਹਦਾ ਪੁੱਤਰ ਸਤਨਾਮ ਸਿੰਘ ਜਿੰਦੜਾ, ਇਹ ਜਿਹੜੇ ਆ ਗੁਰਨੈਬ ਸਿੰਘ ਸਨ ਲਖਵੀਰ ਸਿੰਘ ਪਿੰਡ ਸੋਢੀ ਵਾਲਾ ਫਿਰੋਜ਼ਪੁਰ, ਇਹ ਗੈਂਗ ਮਿਲਿਆ ਹੋਇਆ ਜੀ। ਇਹਨਾਂ ਦੇ ਤਿੰਨ ਮੁੰਡੇ ਬਾਹਰ ਆ, ਜਿਸ ਤਰ੍ਹਾਂ ਸਰਜੀਤ ਸਿੰਘ ਦਾ ਇੱਕ ਮੁੰਡਾ ਬਾਹਰ ਆ ਸੰਧੂ ਸੰਧੂ, ਇੱਕ ਮੁੰਡਾ ਇਹਨਾਂ ਦਾ ਬਾਹਰ ਆ ਜੋਗਾ ਹੁੰਦਾ, ਉਹਦਾ ਨਾਮ ਦਵਿੰਦਰ ਸਿੰਘ ਆ ਸਨ of Joga Singh.
ਇੱਕ ਮੁੰਡਾ ਪਹੂਵਿੰਡ ਦਾ ਵਾ ਜਿਹਦਾ ਨਾਂ ਦਿਲਬਾਗ ਸਿੰਘ ਆ, ਉਹ ਵੀ ਬਾਹਰ ਆ। ਉਹ ਬਾਹਰ ਬੰਦਿਆਂ ਨਾਲ ਠੱਗੀ ਕਰ ਕਰਕੇ ਇਧਰੋਂ ਇਹ ਅਹ, ਮੁਰਗੀਆਂ ਘੇਰ ਘੇਰ ਕੇ ਉਹਨਾਂ ਨੂੰ ਦਿੰਦੇ ਆ। ਉਹ ਉੱਥੇ ਦੋ ਨੰਬਰ ਦੇ ਵਿੱਚ ਜਿਹੜੇ ਸਾਡੇ ਉਹਨਾਂ ਫਾਰਮ ਕੱਢੇ ਆ, ਤੇਰਾਂ ਲੱਖ ਦੀ ਗੱਲ ਸੀ ਵੀ ਪੱਕੇ ਪੇਪਰ ਦੇਵਾਂਗੇ, ਪਰ ਉਹਦੇ ਵਿੱਚ ਉਹਨਾਂ ਨੇ ਸਰਕਸ ਦੇ ਪੇਪਰ ਸਾਡੇ ਕੱਢੇ, ਜਿਹਦੇ ਵਿੱਚ ਇੱਕ ਸਾਲ ਉਹਨਾਂ ਨੇ ਸਾਡੇ ਪੈਸੇ ਵੀ ਵਰਤੇ ਤੇ ਜੇ ਮੁੰਡਾ ਘੱਲਿਆ ਤੇ ਉੱਥੇ ਉਹ ਪੇਪਰ ਵਾਲੇ ਜਿਹਦੇ ਜਮ੍ਹਾਂ ਹੋਣੇ ਸੀ ਉਹ ਫਰਮ ਹੀ ਹੈ ਨੀ ਗੀ, ਆਂਦੇ ਆ ਭੱਜ ਗਈ ਆ। ਇਸ ਵਾਸਤੇ ਟਾਲ ਮਟੋਲ ਹੋ ਰਿਹਾ। ਜੇ ਡਿਪਟੀ ਨਾਲ ਗੱਲ ਕਰੀਦੀ ਤੇ ਉਹ ਆਂਹਦਾ ਤੁਹਾਡਾ ਜਿਹੜਾ ਵਰਕ ਪਰਮਿਟ ਆ ਜਾਂ ਤੁਸੀਂ ਦਿੱਲੀ ਸਾਡੇ ਨਾਲ ਚੱਲੋ। ਉਹਦੇ ਵਾਸਤੇ ਅਸੀਂ ਮਗਰ ਹੋਰ ਵੀ ਦੋ ਲੱਖ ਰੁਪਈਆ ਉੱਥੇ ਮੁੰਡੇ ਦੇ ਮਗਰ ਭੇਜਿਆ, ਪਰ ਉੱਥੇ ਸਾਡਾ ਸੂਤਰ ਨਹੀਂ ਆਇਆ, ਮੁੰਡਾ ਸਾਡਾ ਵਾਪਸ ਆ ਗਿਆ। ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਵਾ ਚਾਰ ਅਪ੍ਰੈਲ ਨੂੰ ਪੁਰਜ਼ੋਰ ਧਰਨਾ ਲਾਵਾਂਗੇ। ਅੱਜ ਇੱਥੇ ਮਾਝੇ ਦੀ ਧਰਤੀ ਤੇ ਮੀਟਿੰਗ ਹੋਈ ਆ, ਇਹ ਫਿਰੋਜ਼ਪੁਰ ਦੇ ਵਿੱਚ ਵੀ ਹੋਈ ਆ। ਧੰਨਵਾਦ ਜੀ।